ਕੋਈ ਦੇਖਦਾ ਹੋਣਾ ਪੰਜਾਬ ਵਾਲੀ ਹਜੇ ਤੱਕ ਕਿਸੇ ਨੇ ਕੁਝ ਨਹੀਂ ਕੀਤਾ ਪਿਛਲੇ ਤਿੰਨ ਇਲੈਕਸ਼ਨ ਤਾ ਆਪਣੇ ਗੁਰੂਗ੍ਰਾਮ ਸਾਹਿਬ ਦੀ ਬੇਅਦਬੀ ਦੇ ਹੋ ਗਏ ਕੀ ਕਿਸੇ ਨੇ ਕੁਝ ਕੀਤਾ ਮੈਨੂੰ ਤਾਂ ਨਹੀਂ ਹਜੇ ਤੱਕ ਪਤਾ ਲੱਗਿਆ ਵੀ ਕਿਹੜੇ ਪਾਰਟੀ ਨੇ ਕੀ ਕੀਤਾ ਯਾਰ ਅਸੀਂ ਕਿਉਂ ਨਹੀਂ ਆਪਣੇ ਪੰਜਾਬ ਦੀ ਇੱਕ ਪਾਰਟੀ ਬਣਾਉਂਦੇ ਕਿਉਂ ਨਹੀਂ ਅਸੀਂ ਪੰਜਾਬ ਲਈ ਆਪ ਲੜਦੇ ਕਿਉਂ ਨਹੀਂ ਅਸੀਂ ਪੰਜਾਬ ਨੂੰ ਚੁਣਉਣ ਦੀਆਂ ਕੋਸ਼ਿਸ਼ਾਂ ਕਰਦੇ ਕੀ ਸਾਡੇ ਕੋਲੇ ਕੁਝ ਹੈ ਨਹੀਂਗਾ ਇਹ ਗੱਲਾਂ ਸਾਰੀਆਂ ਆਪਾਂ ਇੱਕ ਵਾਰੀ ਸਾਰੇ ਜਣੇ ਪੰਖ ਜਣੇ ਫਿਰ ਆਪਾਂ ਇਹਨੂੰ ਉਸ ਤੇ ਆ ਜਨੇ ਵਿਆਜ਼ ਅਸੀ ਕਾਲੀਆਂ ਜੀ ਅਸੀਂ ਕਾਂਗਰਸੀਆਂ ਜੀ ਅਸੀਂ ਪਲਾਨੇ ਆ ਅਸੀਂ ਧੋਖੇ ਆ ਭਰਾਵੋ ਹੱਥ ਬੰਨ ਕੇ ਬੇਨਤੀ ਆ ਤੇ ਦੀ ਵੀਡੀਓ ਸੁਣ ਕੇ ਜਰੂਰ ਜਾਓ ਤੇ ਸ਼ੇਅਰ ਜਰੂਰ ਕਰ ਦਿਓ ਉਪਰ ਇੱਕ ਨਵੇਂ ਤਗ ਵਿੱਚ ਇਕ ਲੱਗੇ ਆਪਾਂ ਇੱਕ ਨਵੀਂ ਪਾਰਟੀ ਬਣਾਉਣ ਲੱਗੇ ਆ ਤੇ ਆਪਾਂ ਪੰਜਾਬ ਨੂੰ ਬਚਾਉਣ ਦੀ ਇੱਕ ਕੋਸ਼ਿਸ਼ ਕਰਨ ਲੱਗੇ ਆ ਇਹ ਦੇ ਵੀ ਤੁਹਾਡੇ ਸਹਿਯੋਗ ਦੀ ਬਹੁਤ ਲੋੜ ਹੈ ਤੁਹਾਡੇ ਸਾਥ ਦੀ ਬਹੁਤ ਜਿਆਦਾ ਲੋੜ ਹੈ ਅਸੀਂ ਕਰਨਾ ਕੀ ਆ ਅਸੀਂ ਸਾਰਿਆਂ ਨੇ ਇਕੱਠੇ ਹੋਣਾ ਇਕੱਠੇ ਹੋ ਕੇ ਅਸੀਂ ਇੱਕ ਪਾਰਟੀ ਦਾ ਇੱਕ ਸੰਗਠਨ ਤਿਆਰ ਕਰਨਾ ਹੈ ਸੰਗਠਨ ਤਿਆਰ ਕਰਕੇ ਪੰਜਾਬ ਨੂੰ ਬਚਾਉਣਾ ਪੰਜਾਬ ਨੂੰ ਬਚਾ ਕੇ ਪੰਜਾਬ ਨੂੰ ਪਹਿਲਾਂ ਵਾਂਗੂ ਆਪਾਂ ਸੋਨੇ ਦੀ ਚਿੜੀ ਬਣਾਉਣਾ ਮੁੱਦੇ ਕਿਹੜੇ-ਕਿਹੜੇ ਹੋਣਗੇ ਮੁੱਦੇ ਮੈਂ ਦੱਸ ਦਿੰਦਾ ਪਹਿਲਾਂ ਮੁੱਦੇ ਦੱਸ ਦਿੰਦੇ ਆਪਾਂ ਮੁੱਦੇ ਸੁਣ ਕੇ ਜਾਏ ਕੱਲ ਪਹਿਲਾ ਜਵਾਨੀ ਦੀ ਹੋਣੀ ਆ ਜਵਾਨੀ ਬਚਾਉਣੀ ਐ ਬੇਸ਼ੱਕ ਦੀ ਆ ਜਿਹੜੇ ਭਰਾ ਮਾਰੂ ਨਸ਼ਾ ਇਹ ਕੱਟਣਾ ਐ ਬਚਨ ਦੇ ਵਿੱਚੋਂ ਬੇਸ਼ੱਕ ਦੀ ਉਹਦੇ ਲਈ ਸਾਨੂੰ ਕੀਦੇ ਠੇਕੇ ਖੋਲਣੇ ਪੈਣ ਫੀਮ ਦੇ ਠੇਕੇ ਖੋਲਣੇ ਪੈਣ ਜਾਂ ਮੰਨ ਕੇ ਚੱਲੀ ਜੋ ਕੁਝ ਮਰਜ਼ੀ ਕਰਨਾ ਪੈ ਜੀ ਦੂਜੀ ਗੱਲ ਕਿਸਾਨੀ ਬਚਾਉਣੀ ਐ ਕਿਸਾਨੀ ਕਿਵੇਂ ਬਚ ਸਕਦੀ ਐ ਕਿਸਾਨੀ ਬਚ ਸਕਦੀ ਐ ਜੇਕਰ ਆਪਾਂ ਕਿਸਾਨ ਦੀ ਫਸਲ ਦਾ ਬੀਮਾ ਕਿਸਾਨ ਨੂੰ ਦਾ 1 ਏਕੜ ਵੀ ਖਰਾਬ ਹੁੰਦਾ ਤਾਂ ਉਹਨੂੰ ਉਹਨਾ ਮਾਜਵਾ ਮਿਲੇ ਜਿੰਨਾ ਕਿਸਾਨ ਦਾ ਖਰਚਾ ਹੋਇਆ ਜਿੰਨੀ ਕਿਸਾਨ ਨੂੰ ਆਮਦਨ ਹੋਣੀ ਸੀ ਟਿਕ ਟੋਂ ਕਰ 40 ਤੋਂ 50000 ਰੁਪਇਆ ਕਿਸਾਨ ਨੂੰ ਮਿਲੇ ਜੇਕਰ ਇੱਕ ਏਕੜ ਖਰਾਬ ਹੁੰਦਾ ਤਾਂ ਪਸਾਨੀ ਫੇਰ ਬਸ ਸਕਦੀ ਹੁਣ ਫਸਲ ਤੋਂ ਮਿਲ ਆ ਗਿਆ ਸਾਡੇ 50 ਦੇ ਬੰਦੀ ਸਿੰਘ ਸਾਡੇ ਪੰਜਾਬ ਦੇ ਬੰਦੀ ਸਿੰਘ ਛਡਾਉਂਦੇ ਕਿਉਂਕਿ ਪੰਜਾਬ ਦੀ ਨਿਉ ਹੈ ਜੇਕਰ ਅੱਜ ਆਪਾ ਕੱਲ ਨਾ ਕੀਤੀ ਤਾਂ ਕੱਲ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਪੰਜਾਬ ਲਈ ਕੁਰਬਾਨੀ ਹੋਣਾ ਪੰਜਾਬ ਲਈ ਕਿਸੇ ਨੇ ਨਹੀਂ ਖੜਨਾ ਜਿਹੜਾ ਅੱਜ ਆਪ ਜਿੱਲਣਾ ਕੀਤੀ ਵੀ ਚੌਥਾ ਨੰਬਰ ਪੰਜਾਬ ਨੂੰ ਕਰਜ਼ਾ ਮੁਕਤ ਕਰਨਾ ਪੰਜਾਬ ਦੇ ਹਰ ਇੱਕ ਇੱਕ ਪਰਿਵਾਰ ਦਾ ਕਰਜ਼ਾ ਮਾਫ ਹੋਵੇ ਇੱਥੇ ਕਰਜ਼ਾ ਹਰ ਪਰਿਵਾਰ ਦੀ ਨਹੀਂ ਹੋਈ ਉਹ ਬੇਸਿਕਰੀ ਐਸਸੀ ਜਾਂ ਬੀਸੀ ਐ ਜਰਨਲ ਕੋਟਾ ਜੋ ਕੋਈ ਵੀ ਮਰਜ਼ੀ ਹੋਵੇ ਇਹ ਸਾਰਾ ਕੁਝ ਮੁੱਦੇ ਲੈ ਕੇ ਆਪਣੀ ਪਾਰਟੀ ਮੈਦਾਨ ਦੇ ਵਿੱਚ ਉਤਰੂਗੀ ਤੁਸੀਂ ਸਾਥ ਦਿਓ ਭਰਾਵੋ ਹੱਥ ਬੰਨ੍ਹ ਕੇ ਬੇਨਤੀ ਆ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਹੋਰ ਵੀ ਇਹੋ ਜਿਹੇ ਬਹੁਤ ਸਾਰੇ ਮੁੱਦੇ ਹੋਣਗੇ ਜਿਹੜੇ ਪੰਜਾਬ ਨੂੰ ਬਚਾਉਣ ਵਾਸਤੇ ਆਪਾਂ ਅੱਗੇ ਵਧਾਂਗੇ ਤੁਸੀਂ ਸਾਥ ਦੇਵੋਗੇ ਤਾ ਹੀ ਅੱਗੇ ਪੰਜਾਬ ਨੂੰ ਬਚਾਇਆ ਜਾ ਸਕਦਾ ਜੇ ਤੁਸੀਂ ਨਾ ਸਾਥ ਦਿੱਤਾ ਤਾਂ ਪੰਜਾਬੀਓ ਕਿਸੇ ਨੇ ਅੱਗੇ ਨਹੀਂ ਆਉਣਾ ਆਪਾਂ ਨੂੰ ਕਿੱਥੇ ਹੀ ਰਾਕੇੜ ਘਾਤ ਆ ਜਾਂਦਾ ਜਾਂ ਤਾਂ ਆਪਾਂ ਨੂੰ ਜਾਤੀਵਾਦ ਦੇ ਵਿੱਚ ਵੰਡਿਆ ਜਾਂਦਾ ਜਾਂ ਧਰਮਾਂ ਦੇ ਵਿੱਚ ਵੰਡਿਆ ਜਾਂਦਾ ਜਾਂ ਫਿਰ ਆਪਾਂ ਨੂੰ ਉਹ ਪਾਲਤਨਾ ਦੇ ਵਿੱਚ ਵੰਡ ਦਿੱਤਾ ਜਾਂਦਾ ਆ। ਆਪਾਂ ਇਹਨਾਂ ਸਾਰੇ ਮੁੱਦਿਆਂ ਤੋਂ ਪਾਸੇ ਉੱਠ ਕੇ ਸਿਰਫ ਆਪਾਂ ਗੱਲ ਕਰਨੀ ਹੈ ਪੰਜਾਬੀ ਦੀ ਪੰਜਾਬੀਅਤ ਦੀ। ਨਾ ਇਹਦੇ ਵਿੱਚ ਕੋਈ ਧਰਮ ਦਾ ਮਸਲਾ ਹੈ, ਨਾ ਇਹਦੇ ਵਿੱਚ ਕੋਈ ਜਾਤੀਵਾਦ ਦਾ ਮਸਲਾ। ਕਿਉਂਕਿ ਸਭ ਤੋਂ ਵੱਧ ਕੁਰਬਾਨੀਆਂ ਸਾਡੇ ਉਹਨਾਂ ਭਰਾਵਾਂ ਨੇ ਦਿੱਤੀਆਂ ਜਿਹੜੇ ਅੱਜ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਹੋਏ ਆ। ਸਭ ਤੋਂ ਵੱਧ ਨਸ਼ੇ ਦੀ ਦਲਦਲ ਦੇ ਵਿੱਚ ਸਾਡਾ ਧੀਬ ਭਾਈਚਾਰਾ ਫਸਿਆ ਹੋਇਆ ਆ। ਕ੍ਰੀਮ ਪੰਜਾਰੇ ਨੇ ਅੱਜ ਤੋਂ ਪਿਛਲਾ ਜੇਕਰ ਰਿਕਾਰਡ ਚੱਕ ਕੇ ਦੇਖੀਏ ਤਾਂ ਸਭ ਤੋਂ ਵੱਧ ਕल्याणੀਆਂ ਉਹਨਾਂ ਦੀਆਂ ਜੇਕਰ ਸਾਥ ਨਹੀਂ ਦੇ ਸਕਦੇ ਤਾਂ ਕਿਰਪਾ ਕਰਕੇ ਗਿੱਟਾ ਨਾ ਖਿੱਚੋ ਵੀਡੀਓ ਸ਼ੇਅਰ ਕਰ ਦਿਓ ਗਿੱਟਾ ਨਾ ਖਿੱਚੋ ਕਿਉਂਕਿ ਗੱਲ ਪੰਜਾਬ ਦੀ ਹੈ ਇੱਥੇ ਮਸਲਾ ਪੰਜਾਬ ਦਾ ਹੁਣ ਆਉਣ ਵਾਲੇ ਸਮੇਂ 'ਚ ਉੱਠਣਾ ਹੈ ਅਸੀਂ ਬਹੁਤ ਪਾਰਟੀਆਂ ਨੂੰ ਵੋਟਾਂ ਦੇ ਕੇ ਦੇਖ ਲਾਂ ਅਸੀਂ ਬਹੁਤ ਸਾਰੀਆਂ ਪਾਰਟੀਆਂ ਨੂੰ ਮੌਕੇ ਦੇ ਕੇ ਦੇਖ ਲਈ ਹਰੇਕ ਵਾਰੀ ਆ ਕੇ ਕਹਿੰਦੇ ਇੱਕ ਮੌਕਾ ਹੋਰ ਇੱਕ ਮੌਕਾ ਹੋਰ ਕਿਤੇ ਮੌਕੇ ਦਿੰਦੇ ਰਹਿੰਦੇ ਉਹ ਸਮਾਂ ਨਾ ਆ ਜੇ ਵੀ ਆਪਾਂ ਇਸ ਦੁਨੀਆ ਤੋਂ ਹੀ ਚਲੇ ਜਾ ਕੇ ਤੇ ਸਾਡੇ ਪੁੱਤ ਪੋਤੇ ਪਰੋਤੇ ਫਿਰ ਇਹਨਾਂ ਦੇ ਗੁਲਾਮ ਹੋ ਜਾਣ ਕਰਜੇ ਹੀ ਹੋ ਜਾਣ ਆ ਤੇ ਹਰੇਕ ਘਰ ਦੇ ਵਿੱਚ ਇੱਕ ਅੱਗ ਲੱਗੀ ਹੋਈ ਹੈ ਨਸ਼ੇ ਵਾਲੀ ਚਲੋ ਬਈਆਂ ਤਰ੍ਹਾਂ ਦੇ ਵਿੱਚ ਨਹੀਂ ਵੀ ਹੋਣੀ ਉਹ ਵੇਟ ਕਰ ਰਹੇ ਆ ਵੀ ਕਦੋਂ ਸਾਡੇ ਘਰੇ ਆਉਂਦੇ ਆ ਕਈ ਘਰ ਇਸ ਕਰਕੇ ਖੁਸ਼ ਹੈ ਵੀ ਕਮਾਂਡਰ ਦੇ ਘਰੇ ਤਾਂ ਨਸ਼ੇ ਦੀ ਅੱਖ ਲੱਗੀ ਹੋਈ ਆ ਤੇ ਸਾਡਾ ਘਰ ਸੋ ਸੁੱਖੀ ਜਾਂਦੀ ਬਸਦਾ ਪਰ ਇਹ ਗੱਲ ਜਰੂਰ ਚੇਤੇ ਰੱਖਿਓ ਜੇ ਕਮਾਂਡਰ ਦੇ ਘਰੇ ਅੱਗ ਲੱਗੀ ਆ ਸੇਕ ਤਾਂ ਸੋਡੇ ਘਰ ਨੂੰ ਵੀ ਲੱਗਣਾ ਹੈ ਸੇਕ ਤਾਂ ਤੁਹਾਡੀਆਂ ਕੰਧਾਂ ਨੂੰ ਵੀ ਲੱਗਣਾ ਹੈ ਜੇ ਕਿੱਨੇ ਹੁੰਦੇ ਪਿੰਡ 'ਚ ਅੱਗ ਲੱਗ ਜੇ ਪੀਪਾ ਚੱਕ ਕੇ ਬੁਝਾਉਣ ਜਾਈਦਾ ਹੁੰਦਾ ਵੀ ਕਿਤੇ ਕਰਦੀ ਕਰਦੀ ਸਾਡੇ ਆਸ ਕਮਾਂਡ 'ਚ ਨਾ ਆ ਜੇ ਤੇ ਸਾਡੇ ਘਰੇ ਨਾ ਪੈ ਜੇ ਅੱਜ ਅਸੀਂ ਇਹ ਅੱਕ ਭਿਉਣ ਦਾ ਇੱਕ ਮੁੱਦਾ ਚੱਕਿਆ ਤੁਸੀਂ ਪੰਜਾਬੀਓ ਸਾਥ ਦਿਓ ਜਿਹੜੇ ਭੈਣ ਭਰਾ ਘਰਾਂ ਦੇ ਵਿੱਚ ਬੈਠੇ ਆ ਨਿਰਾਸ਼ ਹੋਏ ਉਹ ਸਾਡੇ ਨਾਲ ਸੰਪਰਕ ਕਰਿਓ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਇੱਕ ਪਾਰਟੀ ਬਣਾ ਕੇ ਤੇ ਪਾਰਟੀ ਬਣਾ ਕੇ ਪੰਜਾਬ ਦੇ ਮੁੱਦਿਆਂ ਦੇ ਮੁੱਦਿਆਂ ਤੇ खरे ਉਤਰਗੇ ਤੇ ਪੰਜਾਬ ਨੂੰ ਸੋਨੇ ਦੀ ਚਿੜੀ ਦੁਬਾਰਾ ਬਣਾ ਕੇ ਮੇਰੀ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸ ਕੇ ਜਾਇਆ ਕਰੋ ਤੁਹਾਡੀ ਰਾਇ ਬਹੁਤ ਜ਼ਰੂਰੀ ਹੈ ਸਾਰੇ ਪੰਜਾਬ ਭਰਾ ਪੰਜਾਬ ਲਈ ਲੜਨਾ ਚਾਹੁੰਦੇ ਆ ਪੰਜਾਬ ਲਈ ਖੜਨਾ ਚਾਹੁੰਦੇ ਆ ਪਰ ਸਾਡੇ ਕੋਲੇ ਕੋਈ ਅੱਗੇ ਤੁਰਨ ਲਈ ਰਸਤਾ ਹੀ ਹੈ ਨਹੀਂ ਰਸਤਾ ਸਾਡੇ ਕੋਲੇ ਵੀ ਅੱਜ ਦੀ ਘੜੀ ਕੋਈ ਨਹੀਂ ਪਰ ਰਸਤਾ ਬਣਾਵਾਂਗੇ ਤਾਂ ਰਸਤਾ ਬਣੂਗਾ ਨਾ ਕਰਕੇ ਮੈਂ ਤੁਹਾਡਾ ਸਹਿਯੋਗ ਮੰਗਿਆ ਤੁਹਾਡਾ ਸਾਥ ਮੰਗਿਆ ਸਾਰੇ ਪਿੰਡ ਭਰਾਵਾਂ ਦਾ ਤੁਹਾਡਾ ਸਾਥ ਸਾਡੇ ਲਈ ਬਹੁਤ ਜ਼ਰੂਰੀ ਹੈ ਭਰਾਵੋ ਸਾਥ ਦਿਓ ਠੀਕ ਹੈ ਨਾ ਸਾਨੂੰ ਰਸਤਾ ਦਿਖਾਓ ਵੀ ਅਸੀਂ ਕੀ ਕਰ ਕਰ ਸਕਦੇ ਆ ਕਰਨ ਵਾਸਤੇ ਸਭ ਕੁਝ ਹੋ ਜਾਂਦਾ ਜਦੋਂ ਆਪਾਂ ਕਿਸੇ ਰਸਤੇ ਪੈਨੇ ਆ ਅੱਗੇ ਸਾਥੀ ਮਰ ਜਾਂਦੇ ਹੁੰਦੇ ਆ ਇੱਕ ਵਾਰੀ ਤੁਰਨ ਦੀ ਧੀਰ ਹੁੰਦੀ ਹੈ ਅਸੀਂ ਤੁਰਪੇ ਅਸੀਂ ਆਪਣਾ ਰਸਤਾ ਅੱਗੇ ਤੈਅ ਕਰਾਂਗੇ ਔਰ ਤੁਸੀਂ ਸਾਥ ਦੇਣਾ ਸਾਨੂੰ ਅੱਗੇ ਰਸਤਾ ਦਿਖਾਉਣਾ ਹੈ ਜਿਹੜੇ ਜਿਹੜੇ ਪਿੰਡਪੁਰਾ ਘਰਾਂ ਦੇ ਵਿੱਚ ਨਿਰਾਸ਼ ਹੋਏ ਬੈਠੇ ਆ ਉਹ ਸਾਡੇ ਨਾਲ ਅਗਲੋ ਸਾਡੇ ਰਸਤੇ ਦੇ ਸਾਥੀ ਬਣੋ ਆਜੋ ਆਪਾਂ ਸਾਰੇ ਜਣੇ ਰੜ ਕੇ ਇੱਕ ਪੰਜਾਬ ਨੂੰ ਬਚਾਉਣ ਦੀ ਮਹਿੰਮ ਸਟਾਰਟ ਕਰਕੇ ਤੇ ਆਪਾਂ ਪੰਜਾਬ ਨੂੰ ਦੁਬਾਰਾ ਸੋਨੇ ਦੀ ਚਿੜੀ ਬਣਾ ਕੇ ਤੇ ਜਿਹੜੇ ਨਰਾਸ਼ ਹੋਏ ਘਰਾਂ ਦੇ ਵਿੱਚ ਬੈਠੇ ਆ ਉਹ ਭਰਾ ਸਾਡੇ ਨਾਲ ਜ਼ਰੂਰ ਜੁੜਨ ਹੱਥ ਬੰਨ ਕੇ ਬੇਨਤੀ ਕਰਦਾ ਹੈ ਜਿਹੜੇ ਭਰਾ ਸਾਥ ਨਹੀਂ ਦੇ ਸਕਦੇ ਕਿਰਪਾ ਕਰਕੇ ਸਾਡਾ ਕਿੱਟਾ ਲਾ ਗੀ ਅਸੀਂ ਸਿਰਫ ਪੰਜਾਬ ਦੀ ਗੱਲ ਕਰਨੀ ਹੈ ਪੰਜਾਬੀ ਦੀ ਗੱਲ ਕਰਨੀ ਹੈ ਅਸੀਂ ਪੰਜਾਬ ਨੂੰ ਕਰਜ਼ਾਈ ਕਰਜ਼ੇ ਤੋਂ ਮੁਕਤ ਕਰਨਾ ਹੈ ਆਮ ਪਬਲਿਕ ਨੂੰ ਕਰਜ਼ਾ ਮੁਕਤ ਕਰਨਾ ਹੈ ਇਸੀ ਭਰਾ ਅਮਾਰੂ ਨਸ਼ਾ ਪੰਜਾਬ ਦੇ ਵਿੱਚੋਂ ਕੱਟਣਾ ਹੈ ਉਨਾਂ ਦੀ ਗੱਲ ਕਰਾਂਗੇ ਅਸੀਂ ਉਹਨਾਂ ਨੂੰ ਬਾਹਰ ਕੱਟਾ ਕੱਢ ਕੇ ਲਿਆਵਾਂਗੇ ਅਸੀਂ ਪੰਜਾਬ ਨੂੰ ਪੰਜਾਬ ਦੇ ਲਮੋੜ ਹੀਰੇ ਦੁਬਾਰਾ ਮੋੜ ਕੇ ਲਿਆਵਾਂਗੇ ਤੇ ਅਸੀਂ ਇਹ ਕੰਮ ਨਹੀਂ ਕਰਾਂਗੇ ਵੀ ਉਂਤ ਵਾਲੇ ਸਮੇਂ ਦੇ ਵਿੱਚ ਕੋਈ ਸਾਡਾ ਭਰਾ ਪੰਜਾਬ ਦੀ ਗੱਲ ਕਰੇ ਤੇ ਕੋਈ ਅਸੀਂ ਕੁਝ ਨਾ ਕੁਝ ਕਰਾਂਗੇ ਇੰਦਾ ਦਾ ਭਰਾਵੋ ਹੱਥ ਬੰਨ ਕੇ ਬੇਨਤੀ ਹੈ ਕੱਲ ਨੂੰ ਸਾਡੇ ਦੇ ਕੁਝ ਹੋ ਸਕਦਾ ਪਰ ਅਸੀਂ ਕਿਸੇ ਤੇ ਕੁਝ ਨਹੀਂ ਕਰਾਂਗੇ ਇਹ ਮੇਰੇ ਹੱਥ ਬੰਨ ਕੇ ਅਪੀਲ ਹੈ ਤੁਹਾਨੂੰ ਕਿੰਨੇ ਭੈਣ ਭਰਾ ਨਰਾਸ਼ ਹੋਏ ਬਖਤੇ ਘਰਾਂ ਦੇ ਵਿੱਚ ਆਜੋ ਭਰਾਵੋ ਆਪਾਂ ਇੱਕ ਦੂਜੇ ਦਾ ਹੱਥ ਫੜੀਏ ਸਾਥ ਦੇ ਕੇ ਤੇ ਆਪਾਂ ਇੱਕ ਕਦਮ ਚੱਕ ਕੇ ਪੰਜਾਬ ਨੂੰ ਬਚਾਉਣਾ ਸਰਚ ਬੇੜਾ ਜੇਕਰ ਅੱਜ ਆਪਣੇ ਹੱਥੋਂ ਬੇੜਾ ਖੁੰਝ ਗਿਆ ਤਾਂ ਭਰਾਵੋ ਕੱਲ ਨੂੰ ਆਪਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਫਿਰ ਪੰਜਾਬ ਉਹੀ ਦਲਦਲ ਦੇ ਵਿੱਚ ਫਿਰ ਤਰਦਾ ਜਾਊਗਾ ਤੇ ਆਪਣੇ ਨੌਜਵਾਨ ਨਸ਼ੇ ਕਰ ਕਰ ਮਰਦੇ ਜਾਣਗੇ ਅਸੀਂ ਸਾਡੀ ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਸੀ ਜੋਧਿਆਂ ਦੀ ਧਰਤੀ ਸੀ ਇੱਕ 2 ਇੰਚ ਦੀ ਸਰਿੰਜ ਲੈ ਕੇ ਵਗੀ ਯਾਰ ਜਿਹੜੀ ਧਰਤੀ ਤੇ ਇੱਕ ਇੱਕ ਇੰਚ ਤੇ ਸਾਡਾ ਸਿਰ ਲੱਗਿਆ ਹੋਵੇ ਸਾਡੇ ਬਜ਼ੁਰਗਾਂ ਦਾ ਉਹ ਧਰਤੀ ਤੇ ਸਾਡੇ ਧੀ ਪੁੱਤ ਅਜ 2 ਇੰਚ ਦੀ ਸਰਿੰਜ ਲੈ ਕੇ ਵਗੀ ਯਾਰ ਉਹ ਤਾਂ ਇੱਕ ਇੱਕ ਇੰਚ ਤੇ ਹਜ਼ਾਰਾਂ ਬੰਦਿਆਂ ਦਾ ਖੂਨ ਦੁੱਲਿਆ ਗਿਆ ਕਿਸੇ ਟਾਈਮ ਇਹ ਧਰਤੀ ਨੂੰ ਆਪਣੇ ਖੂਨ ਨਾਲ ਰਮਾਇਆ ਸੀਗਾ ਸਾਡੇ ਬਜ਼ੁਰਗਾਂ ਨੇ ਤੇ ਅੱਜ ਉਹ ਧਰਤੀ ਤੇ ਤੜਾ ਤੜ ਲਾਸ਼ਾਂ ਡਿੱਗੀਆਂ ਦਿੰਗੀਆਂ ਯਾਰ ਭਰਾ ਮਰ ਨੂੰ ਨਸ਼ਾ ਜਿਵੇਂ ਮਰਜ਼ੀ ਹੋ ਜਾ ਆਪਾਂ ਬਾਹਰ ਕੱਢਣਾ ਦੇਸ਼ਕ ਦੀ ਫੀਮ ਦੇ ਠੇਕੇ ਖੋਲਣੇ ਪੈਣ ਭੁੱਖੀ ਦੇ ਠੇਕੇ ਖੋਲਣੇ ਪੈਣ ਜਾਂ ਫਿਰ ਜੇ ਸਾਨੂੰ ਜੋ ਮਰਜ਼ੀ ਕਰਨਾ ਪਵੇ ਖੇਤੀਬਾੜੀ ਕਰਾਉਣੀ ਪੈ ਜੇ ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਡਿਸਕਸ ਕਰਾਂਗੇ ਬੈਠ ਕੇ ਸਾਰੇ ਭਰਾ ਵੀ ਸਾਨੂੰ ਕੀ ਕਰਨਾ ਚਾਹੀਦਾ ਸਾਰੇ ਭਰਾ ਜਰੂਰ ਸਾਥ ਦਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਪਾ ਕਰ ਆਪਾਂ ਦੇ ਵਿੱਚ WhatsApp ਤੇ ਜਿੰਨੇ ਵੀ ਹੁੰਦੀ ਆ ਠੀਕ ਹੈ ਨਾ ਆ ਸਾਥ ਗਿਆ ਕਰੋ ਭਰਾਵੋ ਹਰ ਕਦੇ ਵਾਸਤੇ ਕਿੱਟਾਂ ਨਾ ਖਿੱਚਿਆ ਕਰੋ ਆਪਣਿਆਂ ਦਾ ਆਪਣੇ ਤਾਂ ਦੁਸ਼ਮਣ ਹੀ ਬਹੁਤ ਬੈਠੇ ਆਪਣਾ ਕਿੱਟਾਂ ਚਿੱਤ ਨਾਲੇ ਅਸੀਂ ਵੋਟਾਂ ਕਿਹਨੂੰ ਪਾਵਾਂਗੇ ਜਿਨ੍ਹਾਂ ਨੇ ਸਾਨੂੰ 84 ਤੋਂ ਲੈ ਕੇ 93 ਤੱਕ ਮਾਰਿਆ ਜਾਂ ਜਿਨ੍ਹਾਂ ਨੇ ਸਾਡਾ ਗੁਰੂਆਂ ਦਾ ਬੇਅਦਬੀ ਕਰਾਤੀ ਜਾਂ ਜਿਨ੍ਹਾਂ ਨੇ ਸਾਡੇ ਉਹਦੇ ਖਣੋਂ ਪੱਕਾ ਪੈਰਾ ਚ ਰੋਲ ਤਾ ਹਰ ਤੁਸੀਂ ਇੱਕ ਮਿੰਟਾ ਚ ਦੱਸ ਕੇ ਜਾਇਓ ਵੀ ਕਿਹਦਾ ਬਣਦਾ ਹੱਕ ਵੀ ਪੰਜਾਬ ਦੇ ਨੌਜਵਾਨੀ ਬਚਾਉਣੀ ਹੈ ਤਾ ਇੱਕ ਕਦਮ ਤਾਂ ਪੱਟਣਾ ਪੈਣਾ ਹੁਣ ਤੁਸੀਂ ਦੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਜਿਓ ਤੇ ਵੀਡੀਓ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ ਕੱਲਾ ਕੱਲਾ ਭਰਾ ਆਪਣੇ ਨਾਲ ਜੁੜੇ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਕਰੀਏ ਪੰਜਾਬ ਦੀਆਂ ਪੰਜਾਬ ਦੇ ਮੁੰਡਿਆਂ ਦੀਆਂ ਪੰਜਾਬ ਨੂੰ ਬਚਾਉਣ ਦੀ ਸਤਿ ਸ਼੍ਰੀ ਅਕਾਲ ਜੀ ਬਾਤੀ ਬਾਤੀ ਹੋ ਜੇ ਤਾਂ ਮਾਫ਼ ਕਰ ਦਿਓ ਠੀਕ ਹੈ ਨਾ ਪਰ ਜੇ ਸਾਥ ਨਹੀਂ ਦੇ ਸਕਦੇ ਤਾਂ ਕਿੱਟਾ ਨਾ ਖਿੱਚੋ ਮੇਰਾ ਭਰਾ ਬਣ ਕੇ ਤੁਹਾਡਾ ਆਪਣਾ ਕੀ ਹੋਇਆ ਆਪਾਂ ਨੂੰ ਪਾੜ ਕੇ ਰਾਜ ਕੀਤਾ ਜਾਂਦਾ ਪਰ ਏਕਾ ਦਿਖਾ ਦਿਓ ਏਕਾ ਦਿਖਾ ਕੇ ਪੰਜਾਬ ਨੂੰ ਬਚਾਉਣ ਦੀ ਮਹਿੰਮਤ ਸਟਾਰਟ ਕਰ ਲਿਓ ਜੇਕਰ ਆਪਾਂ ਏਕਾ ਨਾ ਕਰ ਸਕੇ ਤਾਂ ਫਿਰ ਉਹੀ ਪਾਰਟੀਆਂ ਨੇ ਰਾਜ ਕਰਨਾ ਆਪਣੇ ਸਿਰ ਤੇ ਉਹਨਾਂ ਪਾਰਟੀਆਂ ਨੇ ਛੇਤਰ ਮਾਰਨੇ ਆ ਵੀਡੀਓ ਬੰਦ ਤੁਹਾਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਜਰੂਰ ਕਰਕੇ ਜੀ ਗੱਲ ਜੀ ਕੱਲ ਅੱਜ ਪੰਜਾਬ ਦੀ ਕਰਨੀ ਹੈ ਗੱਲ ਪੰਜਾਬ ਦੇ ਮੁੱਦਿਆਂ ਦੀ ਕਰਨੀ ਹੈ 2 ਮਿੰਟ ਦਾ ਸਮਾਂ ਕੱਢ ਕੇ ਸੁਣ ਕੇ ਜਰੂਰ ਜਾਓ ਗੱਲ ਕਿਸਾਨੀ ਦੀ ਗੱਲ ਜਵਾਨੀ ਦੀ ਤੇ ਗੱਲ ਪੰਜਾਬ ਦੇ ਮੁੱਦਿਆਂ ਤੇ ਕਰਨੀ ਹੈ ਜ਼ਰੂਰੀ ਹੈ ਤੁਹਾਡੀ ਰਹਿ ਕਮੈਂਟ ਜ਼ਰੂਰ ਕਰਕੇ ਜਾਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ ਦੇ ਵਿੱਚ ਪਿਛਲੇ ਆਪਾਂ ਜਿੱਦ ਤੋਂ ਜਨਮ ਲਿਆ ਆਪਾਂ ਇਹੀ ਦੇਖਦੇ ਆਉਂਦੇ ਆ ਕਿ ਫਲਾਨੀ ਸਰਕਾਰ ਬਣ ਜੀ ਜੀ ਉਹ ਪੰਜਾਬ ਲਈ ਬਹੁਤ ਕੁਝ ਕਰਨਗੇ ਫਲਾਨੀ ਸਰਕਾਰ ਬਣ ਜੀ ਜੀ ਉਹ ਪੰਜਾਬ ਲਈ ਬਹੁਤ ਕੁਝ ਕਰੋ ਅੱਜ ਜਿੰਨਾ ਚਿਰ ਮੈਨੂੰ ਜੰਮੇ ਨੂੰ ਹੋ ਗਿਆ ਮੈਂ ਇਹੀ ਕੁਝ ਦੇਖਦਾ ਆਉਣਾ ਹੈ ਪੰਜਾਬ ਲਈ ਹਜੇ ਤੱਕ ਕਿਸੇ ਨੇ ਕੁਝ ਨਹੀਂ ਕੀਤਾ ਪਿਛਲੇ ਤਿੰਨ ਇਲੈਕਸ਼ਨ ਤੱਕ